ਹਰਭਜਨ ਮਾਨ ਸਾਹਿਬ ਦੀ ਜਿਹੜੀ ਗਾਇਕੀ ਦੀ ਸ਼ੁਰੂਆਤ ਆ, ਉਹ ਤੁਹਾਡੇ ਗਾਣੇ ਨਾਲ ਹੋਈ।
ਨਹੀਂ, ਮੈਂ ਇੱਦਾਂ ਨਹੀਂ, ਉਹ ਹਰਭਜਨ ਮਾਨ ਜੀ ਕੈਨੇਡਾ ਰਹਿੰਦੇ ਸੀ, ਕੈਨੇਡਾ ਤੋਂ ਆਏ ਸੀ ਕਿ ਅਹੂਜਾ ਸਾਹਿਬ ਦੇ ਸਾਰੇ ਸਿੰਗਰ ਹੀ ਚਾਹੁੰਦੇ ਵੀ ਅਹੂਜਾ ਸਾਹਿਬ ਦਾ ਕਿਸ ਤਰੀਕਾ ਸਾਨੂੰ ਮਿਊਜ਼ਿਕ ਮਿਲੇ।
ਜੀ।
ਉਹ ਅਹੂਜਾ ਸਾਹਿਬ ਕੋਲ ਆਏ ਸੀ, ਮੈਂ ਅਹੂਜਾ ਸਾਹਿਬ ਰਹਿੰਦਾ ਸੀ। ਸੱਚੀ ਮੰਨਿਓ ਬਾਜੀ ਵੀ ਮੈਨੂੰ ਜੋ ਪੈਸੇ ਮਿਲੇ ਆ ਜਾਂ ਦਵਾਏ, ਉਹ ਸਿਰਫ ਅਹੂਜਾ ਸਾਹਿਬ ਨੇ ਹੀ ਦਵਾਏ ਆ, ਕਿਸੇ ਸਿੰਗਰ ਨੇ ਨਹੀਂ ਦਿੱਤਾ ਮੈਨੂੰ।
ਜੀ।
ਅਹੂਜਾ ਸਾਹਿਬ ਨੇ ਪੈਸੇ ਲਏ ਸੀ 500 ਰੁਪਏ ਗੀਤ ਦਾ।
ਅੱਛਾ।
ਹੁਣ ਮੇਰਾ ਥੋੜ੍ਹਾ ਜਿਹਾ ਨਾਂ ਸੀ ਗੀਤਕਾਰ ਦੇ ਖੇਤਰ, ਉਹ ਇਹਨਾਂ ਨੇ ਗੱਲ ਕੀਤੀ ਮਾਨ ਸਾਹਿਬ ਨੇ ਵੀ ਬਣਦਾ ਗੀਤ, ਉਹ ਕਹਿੰਦੇ ਵੀ ਜੇ ਬਣਦਾ ਗੀਤ ਨਾ ਠੀਕ ਗੀਤ ਵੀ 500 ਰੁਪਇਆ ਦੇਣਾ ਪਿਆ। ਉਹ ਤੋਂ ਬਾਹਰ ਹੁਣ ਹਰਭਜਨ ਮਾਨ ਦਾ ਰੱਜਿਆ ਪੁੱਜਿਆ ਕੈਨੇਡਾ ਰਹਿਣ ਵਾਲੇ ਬੰਦੇ, ਪੈਸੇ ਕਿਹੜੀ ਘਾਟ ਹੈ, ਹੁਣ ਵੀ ਨਾ ਪਹਿਲਾਂ ਸੀ ਘਾਟ, ਠੀਕ ਹੈ।
ਜੀ ਜੀ।
ਉਹ ਮੇਰੇ ਗੀਤ ਸੀ 2-3 ਰਿਕਾਰਡ ਹੋਏ ਆ। ਤੋ ਮੈਂ ਜਦੋਂ ਪਿੰਡ ਆਉਂਦਾ ਸੀ ਫਿਰ ਮੈਨੂੰ ਉਹ ਅਹੂਜਾ ਸਾਹਿਬ ਮੈਨੂੰ ਪੈਸੇ ਦੇ ਦਿੰਦਾ ਸੀ। ਇਹ ਹਰਭਜਨ ਮਾਨ ਦੀ ਉਹਦਾ ਨਾਂ ਸੀ ਗਿੱਧਾ ਪੰਜਾਬਣਾਂ ਦਾ।
ਅੱਛਾ ਜੀ।
ਅਤੇ ਜਿਹੜੇ ਕੁਛ ਲੋਕ ਕਹਿੰਦੇ ਵੀ ਚਿੱਠੀਆਂ ਚਿੱਠੀਆਂ, ਨਹੀਂ ਨਹੀਂ, ਚਿੱਠੀਆਂ ਚਿੱਠੀਆਂ ਬਾਅਦ 'ਚ ਆਈ ਹੈ। ਗਿੱਧਾ ਪੰਜਾਬਣਾਂ ਦਾ ਪਹਿਲਾਂ ਸੀ, ਮਿਊਜ਼ਿਕ ਬੈਂਕ 'ਚੋਂ ਟੇਪ ਆਈ ਸੀ ਉਹ।
ਜੀ।
ਫਿਰ ਇਹਦਾ ਟਾਈਟਲ ਬਦਲ ਕੇ ਕੋਈ ਅਹੂਜਾ ਸਾਹਿਬ ਨੇ ਟਾਈਟਲ ਹੋਰ ਰੱਖਿਆ, ਉਹ ਟੇਪ ਚੱਲ ਗਈ ਸੀ। ਫਿਰ ਇਹੀ ਮੇਰੇ ਗੀਤ ਸੀ, ਫਿਲਮ ਦੀ ਸ਼ੂਟਿੰਗ ਵਰਗਾ ਗਿੱਧਾ ਜੱਟੀਆਂ ਦਾ, ਗਿੱਧਾ ਪੰਜਾਬਣਾਂ ਦਾ, ਇੱਕ ਹੋਰ 2-3 ਗੀਤ ਸੀ। ਇੱਦਾਂ ਹੀ ਉਹ ਕਮਲਜੀਤ ਨੀਰੂ, ਉਹਦੀ ਪਹਿਲੀ ਟੇਪ ਮੇਰੀ ਸੀ, ਉਹ ਇੰਗਲੈਂਡ ਤੋਂ ਆਈ ਸੀ, ਮੁੰਡਾ ਮਹੀਵਾਲ ਵਰਗਾ, ਤੇਰਾ ਪਿਆਰ ਚਾਹੀਦਾ, 2-3 ਗੀਤ, ਉਹ ਵੀ ਪੈਸੇ ਮੈਨੂੰ ਅਹੂਜਾ ਸਾਹਿਬ ਨੇ।
ਹਾਂਜੀ।